ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਖਾਸ ਕਰਕੇ ਭੈਣਾਂ ਵਾਸਤੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਪੈਸੇ ਨੂੰ ਕਿਵੇਂ ਜੋੜਦੀ ਆ ਤੇ ਉਸ ਜੋੜੇ ਹੋਏ ਪੈਸੇ ਦਾ ਇਸਤੇਮਾਲ ਮੈਂ ਘਰ ਦੇ ਵਿੱਚ ਕੋਈ ਵੱਡਾ ਕੰਮ ਕਰਨ ਵਾਸਤੇ, ਕੋਈ ਚੀਜ਼ ਲਿਆਉਣ ਵਾਸਤੇ ਕਰਦੀ ਆ ਜਾਂ ਕਦੇ ਮੁਸ਼ਕਲ ਦੇ ਟਾਈਮ ਉਹ ਰਕਮ ਕੰਮ ਆ ਜਾਂਦੀ ਹੈ। ਸੋ ਜੇ ਤੁਸੀਂ ਵੀ ਤਰੀਕਾ ਅਪਣਾ ਲਿਆ ਨਾ, ਮੈਂ ਤੁਹਾਨੂੰ ਲਿਖ ਕੇ ਦੇ ਸਕਦੀ ਹਾਂ, ਤੁਸੀਂ ਵੀ ਥੋੜ੍ਹਾ ਥੋੜ੍ਹਾ ਕਰਕੇ ਇੱਕ ਵੱਡੀ ਰਕਮ ਜੋੜ ਸਕਦੇ ਹੋ ਤੇ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਕੰਮ ਆ ਸਕਦੀ ਹੈ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਜਿਨ੍ਹਾਂ ਨੇ ਕੱਲ੍ਹ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਚਰਨਜੀਤ ਕੌਰ। ਤੇ ਜੇ ਤੁਸੀਂ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਵੀ ਨਾਮ ਲਈਏ, ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਇਹਦੇ ਵਿੱਚ ਪੁੱਛੇ ਹੋਏ ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਹੀ ਦਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕਰਦੇ ਹਾਂ ਕੰਟੀਨਿਊ। ਤੇ ਬਾਕੀ ਇੱਕ ਚੀਜ਼ ਹੋਰ ਜੀ, ਇੱਧਰ ਸੰਗਰੂਰ ਏਰੀਆ ਦੇ ਵਿੱਚ ਨਾ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਰਾਤ ਦਾ ਇੰਨਾ ਜ਼ਿਆਦਾ ਤੂਫਾਨ ਝੱਖੜ ਝੋਲਾ ਚੱਲ ਰਿਹਾ, ਸ਼ਾਇਦ ਹੁਣ ਵੀ ਤੁਹਾਨੂੰ ਵੀਡੀਓ ਦੇ ਵਿੱਚ ਖੜਕਾ ਸੁਣਾਈ ਦੇਵੇ ਪੱਲੜਾਂ ਦਾ, ਜਿਹੜੇ ਆਪਾਂ ਪਸ਼ੂਆਂ ਦੇ ਸ਼ੈੱਡ 'ਚ ਲਗਾਏ ਹੋਏ ਨੇ ਧੁੱਪ ਰੋਕਣ ਵਾਸਤੇ, ਉਹ ਬਹੁਤ ਜ਼ਿਆਦਾ ਖੜਕ ਰਹੇ ਨੇ ਕਿਉਂਕਿ ਇੰਨੀ ਜ਼ਿਆਦਾ ਹਨੇਰੀ ਚੱਲ ਰਹੀ ਹੈ, ਬਹੁਤ ਜ਼ਿਆਦਾ। ਸਾਰੀ ਮਿੱਟੀ ਘੱਟਾ ਕਮਰਿਆਂ ਨੂੰ ਅੰਦਰ ਨੂੰ ਆ ਰਿਹਾ, ਕੋਈ ਝਾੜੂ ਲਾਉਣ ਦਾ, ਸਫਾਈ ਕਰਨ ਦਾ ਕੋਈ ਫਾਇਦਾ ਨਹੀਂ। ਤੇ ਬਾਕੀ ਮੀਂਹ ਪਿਆ, ਮੀਂਹ ਥੋੜ੍ਹਾ ਪਿਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਉੱਧਰ ਏਰੀਏ ਦੇ ਵਿੱਚ ਕੀ ਹਾਲ ਹੈ ਮੌਸਮ ਦਾ। ਬਾਕੀ ਫਸਲਾਂ ਦੀ ਕਟਾਈ ਤਾਂ ਇੱਧਰ ਸਾਡੇ ਤਾਂ ਤਕਰੀਬਨ ਸਾਰੀ ਹੋ ਚੁੱਕੀ ਹੈ, ਕਿਉਂਕਿ ਜਿੱਥੇ ਤੱਕ ਆ ਤੁਹਾਨੂੰ ਸ਼ਾਇਦ ਆਵਾਜ਼ ਸੁਣ ਰਹੀ ਹੋਣੀ ਆ, ਜੇ ਪਲੀਜ਼ ਡਿਸਟਰਬੈਂਸ ਹੋਈ ਨਾ ਪਲੀਜ਼ ਐਡਜਸਟ ਕਰ ਲਿਓ। ਤੇ ਸਾਡੇ ਇੱਧਰ ਫਸਲਾਂ ਦੀ ਕਟਾਈ ਤਾਂ ਤਕਰੀਬਨ ਹੋ ਚੁੱਕੀ ਹੈ, ਬਾਕੀ ਤੂੜੀਆਂ ਬਣਾਉਣੀ ਹਲੇ ਰਹਿੰਦੀ ਹੈ ਕਈ ਘਰਾਂ ਦੀ। ਠੀਕ ਹੈ ਜੀ। ਸੋ ਹਲੇ ਤੱਕ ਵੀ ਅਰਦਾਸ ਤਾਂ ਇਹੀ ਹੈ ਵੀ ਪਰਮਾਤਮਾ ਹਲੇ ਮੀਂਹ ਨਾ ਪਵੇ, ਵੀ ਤਾਂ ਕਿ ਸਾਰੇ ਲੋਕਾਂ ਦਾ ਸਾਰਾ ਕੰਮ ਨਿਬੜ ਜਾਵੇ। ਤੇ ਬਾਕੀ ਜਿਹੜੀ ਇਹ ਵੀਡੀਓ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਇਹਦੇ ਵਿੱਚ ਇੱਕ ਮਕਸਦ ਹੈ, ਕਿਉਂਕਿ ਦੇਖੋ ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਪੈਸਾ ਉਹ ਬਹੁਤ ਅਹਿਮ ਚੀਜ਼ ਹੈ ਸਾਡੀ ਜ਼ਿੰਦਗੀ ਦੇ ਵਿੱਚ। ਠੀਕ ਹੈ, ਕੋਈ ਮੁਸ਼ਕਿਲ ਟਾਈਮ ਆ ਜਾਵੇ, ਕੋਈ ਬਿਮਾਰੀ ਆ ਜਾਵੇ, ਕੋਈ ਦੁੱਖ ਤਕਲੀਫ ਆ ਜਾਵੇ, ਉਹ ਕਿਤੇ ਨਾ ਕਿਤੇ ਪੈਸੇ ਦੇ ਨਾਲ ਜੁੜਿਆ ਹੁੰਦਾ। ਤੇ ਜੇ ਆਪਣੇ ਕੋਲ ਚਾਰ ਪੈਸੇ ਜੋੜੇ ਹੋਣ, saving ਕਰੀ ਹੋਵੇ, ਤਾਂ ਉਹ ਉਸ ਮੁਸ਼ਕਿਲ ਟਾਈਮ ਦੇ ਵਿੱਚ, ਉਸ ਔਖੇ ਟਾਈਮ ਦੇ ਵਿੱਚ ਉਹ ਸਾਡਾ ਸਾਥ ਦਿੰਦੇ ਨੇ।
ਸੋ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਪੈਸਾ ਕਿਵੇਂ ਸੇਵ ਕਰਦੀ ਹਾਂ। ਸਭ ਤੋਂ ਪਹਿਲੀ ਚੀਜ਼ ਤਾਂ ਮੈਂ ਤੁਹਾਡੇ ਨਾਲ ਉਹ ਤਰੀਕਾ ਵੀ ਸ਼ੇਅਰ ਕਰੂੰਗੀ ਵੀ ਬੈਂਕ ਦੇ ਵਿੱਚ ਮੈਂ ਅਲੱਗ ਤੋਂ ਰਕਮ ਜਿਹੜੀ ਜੋੜਦੀ ਹਾਂ, ਕਿਵੇਂ ਜੋੜਦੀ ਹਾਂ। ਉਦੋਂ ਪਹਿਲਾਂ ਇੱਕ ਛੋਟੀਆਂ ਬਰੀਕ ਬਰੀਕ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਜੇ ਅਸੀਂ ਚਾਹੁੰਦੇ ਹਾਂ ਨਾ ਵੀ ਚਾਰ ਪੈਸੇ ਸਾਡੇ ਕੋਲ ਜੁੜਨ, ਅਸੀਂ ਸੇਵ ਕਰ ਸਕੀਏ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਖਰਚਿਆਂ ਤੇ ਕੰਟਰੋਲ ਕਰਨਾ ਪੈਂਦਾ। ਜਿਹੜੇ ਫਾਲਤੂ ਦੇ ਖਰਚੇ ਹੋ ਗਏ, ਉਹਨਾਂ ਤੇ ਆਪਾਂ ਨੂੰ ਕੰਟਰੋਲ ਕਰਨਾ ਪੈਂਦਾ। ਦੂਸਰਾ, ਸਾਨੂੰ ਜਿਵੇਂ ਹੁਣ ਮੰਨ ਲਓ ਆਪਾਂ ਸਬਜ਼ੀ ਆ ਹਨਾ, ਡੇਲੀ ਦੀ 50-60 ਰੁਪਏ ਦਾ ਖਰਚਾ ਆਪਣਾ ਉਹ ਆ, ਠੀਕ ਹੈ, ਜੇ ਫੈਮਿਲੀ ਛੋਟੀ ਹੈ, ਜੇ ਵੱਡੀ ਹੈ ਫਿਰ ਉਸ ਤੋਂ ਵੀ ਜ਼ਿਆਦਾ। ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੇ ਸਾਡੇ ਘਰ ਦੇ ਵਿੱਚ ਜਗ੍ਹਾ ਹੈਗੀ ਆ ਨਾ, ਕੱਚਾ ਥਾਂ ਹੈਗਾ, ਤਾਂ ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਘੱਟੋ ਘੱਟ ਸਾਨੂੰ ਸਬਜ਼ੀ ਦੇ ਪੈਸੇ ਬਚਾਉਣੇ ਚਾਹੀਦੇ ਨੇ। ਜੇ ਹਰ ਰੋਜ਼ ਆਪਾਂ ਮੰਨ ਲਓ 50 ਰੁਪਏ ਵੀ ਬਚਾਉਂਦੇ ਆ ਨਾ, ਤਾਂ ਵੀ ਮਹੀਨੇ ਦਾ 1500 ਰੁਪਏ ਬਚ ਗਿਆ। ਤੇ ਜੇ ਆਪਾਂ 100 ਬਚਾਉਂਦੇ ਆ ਤਾਂ ਮਹੀਨੇ ਦਾ 3000 ਰੁਪਏ ਬਚ ਗਿਆ, ਠੀਕ ਹੈ ਜੀ। ਤੇ ਇਹਦੇ ਨਾਲ ਵੀ ਬਹੁਤ ਫਰਕ ਪੈਂਦਾ ਸਾਡੀ ਰਸੋਈ ਦੇ ਖਰਚੇ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬੈਂਕ ਦੇ ਵਿੱਚ ਮੈਂ ਐਕਸਟਰਾ ਪੈਸੇ ਕਿਵੇਂ ਜੋੜਦੀ ਹਾਂ। ਤੁਹਾਨੂੰ ਪਤਾ ਮੈਂ YouTube ਤੇ ਕਾਫੀ ਟਾਈਮ ਤੋਂ ਆ, ਤੇ ਤੁਹਾਨੂੰ ਇਹ ਵੀ ਪਤਾ ਵੀ ਆਪਣੇ ਪਸ਼ੂਆਂ ਦਾ ਵੀ ਕੰਮ ਆ, ਮੇਰੇ ਹਸਬੈਂਡ ਵੀ ਜੌਬ ਕਰਦੇ ਆ, ਫਸਲਵਾੜੀ ਦਾ ਵੀ ਸਾਡੇ ਕੋਲ 6 ਮਹੀਨੇ ਬਾਅਦ ਜਿਹੜਾ ਪੈਸਾ ਆਉਂਦਾ। ਤਾਂ ਮੇਰਾ ਫੋਕਸ ਕੀ ਹੁੰਦਾ, ਮੰਨ ਲਓ ਜਿਵੇਂ ਮੇਰੇ ਹਸਬੈਂਡ ਹੈ ਨਾ, ਅਗਰ ਉਹ 8000 ਰੁਪਏ ਉਹਨਾਂ ਦੀ ਸੈਲਰੀ ਹੈ, ਠੀਕ ਹੈ, ਉਹ 8000 ਦੇ ਵਿੱਚੋਂ ਮੇਰੀ ਕੋਸ਼ਿਸ਼ ਹੁੰਦੀ ਆ ਵੀ ਘੱਟ ਤੋਂ ਘੱਟ 1000 ਰੁਪਇਆ ਮੈਂ ਸੇਵ ਕਰ ਸਕਾਂ। ਕੋਸ਼ਿਸ਼ ਇਹ ਹੁੰਦੀ ਆ, ਕਿਉਂਕਿ ਵੈਸੇ ਤਾਂ ਆਪਾਂ ਨੂੰ ਪਤਾ ਖਰਚੇ ਪਾਣੀ ਬਹੁਤ ਜ਼ਿਆਦਾ ਹੁੰਦੇ ਆ, ਠੀਕ ਹੈ, ਬਹੁਤ ਆਈ ਚਲਾਈ ਘਰ ਦੀ ਜਿਹੜੀ ਬਹੁਤ ਮੁਸ਼ਕਿਲ ਅੱਜ ਦੇ ਟਾਈਮ ਚਲਾਉਣੀ। ਪਰ ਜੇ ਆਪਾਂ ਥੋੜ੍ਹਾ ਐਡਜਸਟਮੈਂਟ ਕਰਕੇ 1000 ਰੁਪਇਆ ਵੀ, 8000 ਦੇ ਵਿੱਚੋਂ 1000 ਰੁਪਇਆ ਵੀ ਸਾਈਡ 'ਤੇ ਕਰ ਲਿਆ, ਠੀਕ ਹੈ, ਵੈਸੇ ਤਾਂ ਆਪਾਂ ਨੂੰ ਉਸ ਤੋਂ ਵੱਧ ਕਰਨੇ ਚਾਹੀਦੇ ਨੇ, ਪਰ ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ ਤੁਹਾਨੂੰ, ਠੀਕ ਹੈ ਜੀ। ਜਾਂ ਦੁੱਧ ਦੀ ਪੇਮੈਂਟ ਆਉਂਦੀ ਉਹਦੇ ਵਿੱਚੋਂ ਥੋੜ੍ਹਾ ਜਿਹਾ ਐਕਸਟਰਾ ਸਾਈਡ 'ਤੇ ਕਰ ਲਿਆ। ਅਤੇ ਮੈਂ ਇੱਕ ਅਕਾਊਂਟ ਖੁਲ੍ਹਾਇਆ ਹੋਇਆ ਜਿਹਦਾ ਨਾ ਤਾਂ ਗੂਗਲ ਪੇ ਚੱਲਦਾ, ਮੈਂ ਚਲਵਾਇਆ ਹੀ ਨਹੀਂ ਹੋਇਆ, ਨਾ ਮੈਂ ਉਹਦੀ ਜਿਹੜੀ ਚੈੱਕ ਬੁੱਕ ਲੈਤੀ ਹੈ, ਨਾ ਹੀ ਮੈਂ ਉਸ ਅਕਾਊਂਟ ਦਾ ATM ਲੈਤਾ। ਰੀਜ਼ਨ ਕੀ ਆ? ਕਿਉਂਕਿ ਦੇਖੋ ਜੇ ATM ਬਣਾ ਲਾਂਗੇ, ਗੂਗਲ ਪੇ ਉਹਦੀ ਚਲਾ ਲਾਂਗੇ, ਤਾਂ ਫਿਰ ਲੋੜ ਪੈਣ 'ਤੇ ਜਿਵੇਂ ਮੰਨ ਲਓ ਥੋੜ੍ਹੀ ਜਿਹੀ ਔਖ ਆਈ ਤਾਂ ਆਪਾਂ ਨੂੰ ਇਹ ਹੁੰਦਾ ਵੀ ਚੱਲ ਹੈਗੇ ਆ ਉਹ 'ਚੋਂ ਖਰਚ ਲਓ, ਹੈ ਨਾ। ਪਰ ਜੇ ਉਹਦਾ ATM ਨਹੀਂ ਹੈ, ਉਹਦੀ ਚੈੱਕ ਬੁੱਕ ਨਹੀਂ ਹੈ, ਗੂਗਲ ਪੇ ਨਹੀਂ ਚੱਲਦੀ ਹੈਗੀ, ਤਾਂ ਫਿਰ ਆਪਾਂ ਉਹਦੇ ਵਿੱਚੋਂ ਕਢਾ ਨਹੀਂ ਸਕਦੇ, ਹੈ ਨਾ। ਐਂ ਤਾਂ ਨਹੀਂ ਵੀ ਜਾ ਕੇ ਭੱਜ ਕੇ ਫਟਾਫਟ ਕਢਾ ਲਏ, ਠੀਕ ਹੈ। ਤਾਂ ਇਸ ਕਰਕੇ ਮੈਂ ਉਹਦੇ ਵਿੱਚ ਪੈਸਾ ਜਿਹੜਾ, ਹਾਂ ਉਹਦੇ ਵਿੱਚ ਜਿਹੜੀ ਬੈਂਕ ਦੀ ਜਿਹੜੀ ਆਪਣੀ ਐਪ ਆ ਉਹ ਜ਼ਰੂਰ ਮੇਰੇ ਫੋਨ 'ਚ ਚੱਲਦੀ ਆ, ਠੀਕ ਹੈ ਜੀ। ਪਰ ਜਿਵੇਂ ਆਪਣਾ ਆਮ ਜਿਹੜਾ ਅਕਾਊਂਟ ਹੁੰਦਾ saving ਅਕਾਊਂਟ, ਉਹਦੇ ਵੀ ਨਾਲ ਆਪਾਂ ਗੂਗਲ ਪੇ ਚਲਾ ਲੈਂਦੇ ਹਾਂ, ATM ਲੈਂਦੇ ਹਾਂ, ਉਹ ਉੱਦਾਂ ਮੈਂ ਉਹਦੇ ਵਿੱਚ ਨਹੀਂ ਰੱਖਿਆ ਹੋਇਆ, ਤਾਂ ਕਿ ਜੇ ਥੋੜ੍ਹਾ ਜਿਹਾ ਵੀ ਹੱਥ ਟਾਈਟ ਹੋਵੇ ਨਾ, ਮੈਂ ਉੱਧਰ ਨੂੰ ਨਾ ਦੇਖਾਂ, ਉਹਦੇ ਵਿੱਚੋਂ ਪੈਸੇ ਨਾ ਮੈਂ ਕਢਾ ਸਕਾਂ।
ਠੀਕ ਹੈ ਜੀ। ਦੇਖੋ, ਔਖ ਸੌਖ ਆਈ ਚਲਾਈ ਕਿਸੇ ਨਾ ਕਿਸੇ ਤਰੀਕੇ ਨਾਲ ਐਡਜਸਟ ਹੋ ਜਾਂਦੀ ਆ, ਔਖ ਵੀ ਨਿਕਲ ਜਾਂਦੀ ਆ, ਪਰ ਜੇ ਆਪਾਂ ਥੋੜ੍ਹਾ ਜਿਹਾ ਵੀ ਮੁਸ਼ਕਿਲ ਪੈਣ ਤੇ ਆਪਾਂ ਉਹਦੇ ਵਿੱਚੋਂ ਪੈਸੇ ਕਢਾ ਲੈਂਦੇ ਆ, ਤਾਂ ਫਿਰ ਆਪਾਂ ਜ਼ਿੰਦਗੀ 'ਚ ਕਦੇ ਵੀ ਚਾਰ ਪੈਸੇ ਨਹੀਂ ਜੋੜ ਸਕਦੇ। ਠੀਕ ਹੈ ਜੀ। ਸੋ ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਉਸ ਅਕਾਊਂਟ ਵੱਲ ਦੇਖਾਂ ਹੀ ਨਾ। ਸੋ ਤੁਸੀਂ ਵੀ ਜਦੋਂ ਤੁਸੀਂ ਚਾਰ ਪੈਸੇ ਜੋੜਨੇ ਆ ਨਾ, ਤੁਸੀਂ ਜਿਵੇਂ ਮੰਨ ਲਓ ਅਗਰ ਤੁਹਾਡੇ ਹਸਬੈਂਡ 10,000 ਕਮਾਉਂਦੇ ਆ, ਉਹਦੇ ਵਿੱਚੋਂ 1000, 1500, ਕੋਸ਼ਿਸ਼ ਕਰੋ ਵੱਧ ਤੋਂ ਵੱਧ 2000 ਹੋ ਜੇ saving, ਠੀਕ ਹੈ। ਤੇ ਜਾਂ ਇੱਕ ਨਾ ਰੈਕਰਿੰਗ ਅਕਾਊਂਟ ਆਉਂਦਾ, ਰੈਕਰਿੰਗ ਅਕਾਊਂਟ ਦੇ ਵਿੱਚ ਤੁਸੀਂ ਉਹਦੇ ਵਿੱਚ ਵਿਆਜ ਜਿਹੜਾ ਹੈਗਾ saving ਅਕਾਊਂਟ ਦੇ ਨਾਲੋਂ ਜ਼ਿਆਦਾ ਹੁੰਦਾ, ਠੀਕ ਹੈ। ਮੈਂ ਉਹ ਵੀ ਖੁਲਵਾਇਆ ਹੋਇਆ। ਉਹਦੇ ਵਿੱਚ ਬਟ ਇਹ ਕੰਡੀਸ਼ਨ ਹੁੰਦੀ ਹੈ, ਜਿਹੜਾ ਦੇਖੋ ਦੂਜਾ ਅਕਾਊਂਟ ਹੈ ਮੇਰਾ ਹੈ ਨਾ saving, ਜਿਹਦਾ ਮੈਂ ATM ਵਗੈਰਾ ਜਾਂ ਗੂਗਲ ਪੇ ਨਹੀਂ ਚਲਾਇਆ, ਉਹਦੇ ਵਿੱਚ ਤਾਂ ਇਹ ਹੈ ਵੀ ਚਲੋ ਜੇ ਮੈਨੂੰ ਕੋਈ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆ ਗਈ ਆ ਤੇ ਬਹੁਤ ਐਮਰਜੈਂਸੀ ਆ ਗਈ ਆ, ਤਾਂ ਮੈਂ ਬੈਂਕ ਜਾ ਕੇ ਉੱਥੋਂ ਪੈਸੇ ਕਢਵਾ ਸਕਦੀ ਹਾਂ, ਠੀਕ ਹੈ, ਜਾਂ ਬੈਂਕ ਐਪ ਦੇ ਥਰੂ ਮੈਂ ਟ੍ਰਾਂਸਫਰ ਕਰ ਸਕਦੀ ਹਾਂ, ਠੀਕ ਹੈ। ਪਰ ਜਿਹੜਾ ਰੈਕਰਿੰਗ ਅਕਾਊਂਟ ਹੈ, ਉਹਦੇ ਵਿੱਚ ਇਹ ਹੁੰਦਾ ਹੈ ਵੀ ਤੁਸੀਂ ਇੱਕ ਸਾਲ ਜਮ੍ਹਾਂ ਜਮ੍ਹਾਂ ਕਰਨਾ ਹੈ, ਤੁਸੀਂ ਇੱਕ ਸਾਲ ਕਢਾ ਨਹੀਂ ਸਕਦੇ। ਤੇ ਉਹਦੇ ਵਿੱਚ ਘੱਟ ਤੋਂ ਘੱਟ ਤੁਸੀਂ 500 ਰੁਪਏ ਜਮ੍ਹਾਂ ਕਰਨਾ, ਵੱਧ ਜਿੰਨਾ ਮਰਜ਼ੀ ਕਰ ਲਓ, 1000 ਕਰ ਲਓ, 1500 ਕਰ ਲਓ, 2000 ਕਰ ਲਓ, 2500 ਕਰ ਲਓ, 5000 ਕਰ ਲਓ, 10,000 ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਪਰ ਘੱਟ ਤੋਂ ਘੱਟ ਉਹਦੀ ਲਿਮਟ ਹੁੰਦੀ ਹੈ 500 ਰੁਪਇਆ, ਘੱਟ ਤੋਂ ਘੱਟ ਤੁਹਾਨੂੰ ਕਰਾਉਣਾ ਪਵੇਗਾ, ਠੀਕ ਹੈ ਜੀ, ਹਰ ਮਹੀਨੇ ਕਰਾਉਣਾ ਪਵੇਗਾ, ਇਹ ਕੰਡੀਸ਼ਨ ਹੁੰਦੀ ਹੈ ਉਹਨਾਂ ਦੀ। ਤੇ ਸਾਲ ਬਾਅਦ ਤੁਸੀਂ ਜਿਹੜਾ ਹੈਗਾ ਉਹਨੂੰ ਬਾਅਦ ਵਿੱਚ FD 'ਚ ਟ੍ਰਾਂਸਫਰ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਹਨੂੰ ਮਤਲਬ ਕਿ ਕੋਈ ਆਪਦਾ ਕੰਮ ਕਰਨਾ ਉਹਦੇ ਵਾਸਤੇ ਯੂਜ਼ ਕਰ ਸਕਦੇ ਹੋ। ਉਹਦੇ ਵਿੱਚ ਵਿਆਜ ਜਿਹੜਾ ਹੈਗਾ ਬਾਕੀ ਦੇ ਅਕਾਊਂਟਾਂ ਦੇ ਨਾਲੋਂ ਜ਼ਿਆਦਾ ਹੁੰਦਾ ਹੈ, ਠੀਕ ਹੈ ਜੀ। ਜਿਹੜਾ ਮੇਰਾ saving ਅਕਾਊਂਟ ਹੈ, saving ਅਕਾਊਂਟ ਦਾ ਮਤਲਬ ਹੈ ਕਿ ਜਦੋਂ ਮੈਂ ਲੋੜ ਪੈਂਦੀ ਹੈ, ਇੱਕ ਮੇਰਾ saving ਅਕਾਊਂਟ ਹੈ ਜਿਹਦਾ ਮੈਂ ਗੂਗਲ ਪੇ ਚਲਾਈ ਹੋਈ ਆ, ਜਿਹਦੇ ਵਿੱਚ ਮੈਂ ਆਮ ਘਰ ਦਾ ਜਿਹੜਾ ਖਰਚਾ ਉਹਦਾ ਪੈਸਾ ਰੱਖਦੀ ਹਾਂ, ਠੀਕ ਹੈ, ਜਿਵੇਂ ਬਿਜਲੀ ਦਾ ਬਿੱਲ ਪੇ ਕਰਨਾ ਹੈ, ਰਾਸ਼ਨ ਪਾਣੀ ਲੈ ਕੇ ਆਉਣਾ ਹੈ, ਜਾਂ ਦਵਾਈ ਬੂਟੀ ਲੈ ਕੇ ਆਉਣੀ ਹੈ, ਜਾਂ ਘਰ ਦੇ ਹੋਰ ਖਰਚੇ ਆਪਣੇ ਬਹੁਤ ਹੁੰਦੇ ਆ, ਹੈ ਨਾ, ਜਾਂ ਬੱਚੇ ਦੀ ਪੜ੍ਹਾਈ ਦਾ ਖਰਚਾ, ਤਾਂ ਉਹ ਅਕਾਊਂਟ ਮੈਂ ਅਲੱਗ ਰੱਖਿਆ ਹੋਇਆ ਜਿਹਦਾ ਗੂਗਲ ਪੇ ਚੱਲਦਾ ਸਾਡੇ ਕੋਲ, ਉਹਦਾ ATM ਵੀ ਹੈਗਾ ਸਾਡੇ ਕੋਲ, ਉਹਦੀ ਚੈੱਕ ਬੁੱਕ ਵੀ ਹੈਗੀ ਹੈ ਸਾਡੇ ਕੋਲ। ਪਰ ਜਿਹੜਾ ਪੈਸਾ ਸੇਵ ਕਰਨ ਵਾਲਾ ਅਕਾਊਂਟ ਹੈ, ਮੈਂ ਉਹ ਅਲੱਗ ਰੱਖਿਆ ਹੋਇਆ, ਠੀਕ ਹੈ। ਤੇ ਉਹ ਮਤਲਬ ਕਿ ਕੋਈ ਬਹੁਤ ਜ਼ਿਆਦਾ ਐਮਰਜੈਂਸੀ ਆ ਜੇ, ਮਤਲਬ 3-4 ਮਹੀਨਿਆਂ ਬਾਅਦ ਕੋਈ ਐਮਰਜੈਂਸੀ ਆ ਜੇ ਜਾਂ 4-5 ਮਹੀਨਿਆਂ ਬਾਅਦ ਆ ਜੇ, ਤਾਂ ਮੈਂ ਉਦੋਂ 'ਚੋਂ ਉਦੋਂ ਕਢਾ ਸਕਦੀ ਹਾਂ। ਪਰ ਇਹ ਨਹੀਂ ਵੀ ਛੋਟਾ ਜਿਹਾ ਕੰਮ ਹੋਇਆ, ਛੋਟੀ ਜਿਹੀ ਪ੍ਰੋਬਲਮ ਹੋਈ, ਭੱਜ ਕੇ ਮੈਂ ਪੈਸੇ ਕਢਾ ਲਏ, ਨਹੀਂ, ਕਿਉਂਕਿ ਇੱਦਾਂ ਫਿਰ ਪੈਸਾ ਨਹੀਂ ਜੁੜਦਾ। ਤੇ ਪੈਸਾ ਜੋੜਨਾ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਕਦ ਕਿਹੜੀ ਮੁਸ਼ਕਿਲ ਆ ਜਾਵੇ, ਕਦ ਕਿਹੜਾ ਦੁੱਖ ਆ ਜਾਵੇ, ਕਿਹੜਾ ਕਸ਼ਟ ਆ ਜਾਵੇ, ਕਿਹੜਾ ਰੋਗ ਆ ਜਾਵੇ, ਕੋਈ ਪਤਾ ਨਹੀਂ। ਸੋ ਤੁਸੀਂ ਵੀ ਇਸ ਤਰੀਕੇ ਨਾਲ ਫਿਰ ਉਹ ਦੇਖੋ, ਕਹਿੰਦੇ ਨਾ ਬੂੰਦ ਬੂੰਦ ਨਾਲ ਸਾਗਰ ਭਰਦਾ। ਜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵੀ ਸੇਵ ਕਰਨਾ ਸ਼ੁਰੂ ਕਰ ਦਾਂਗੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਕੋਲ ਇੱਕ ਵੱਡੀ ਰਕਮ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਉਹ ਵੱਡੀ ਰਕਮ ਦੇ ਨਾਲ ਆਪਾਂ ਕੋਈ ਘਰ ਦਾ ਕੰਮ ਕਰਾਉਣਾ ਹੈ, ਕੋਈ ਪ੍ਰੋਬਲਮ ਹੈ, ਜਾਂ ਕੋਈ ਆਪਾਂ ਕੋਈ ਚੀਜ਼ ਘਰ ਦੇ ਵਿੱਚ ਲੈ ਕੇ ਆਉਣੀ ਹੈ, ਤਾਂ ਆਪਾਂ ਉਹ ਲਿਆ ਸਕਦੇ ਹਾਂ।
ਤੇ ਨਾਲੇ ਤਾਂ ਚਾਰ ਪੈਸੇ ਜੁੜ ਜਾਣਗੇ, ਨਾਲੇ ਜਦੋਂ ਆਪਾਂ ਕੋਈ ਕੰਮ ਕਰਨਾ ਉਹ ਬੋਝ ਨਹੀਂ ਆਪਣੇ ਤੇ ਆਊਗਾ, ਠੀਕ ਹੈ, ਕਿਉਂਕਿ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸੇਵ ਕਰ ਲਏ। ਤੇ ਮੇਰਾ ਵੱਧ ਤੋਂ ਵੱਧ ਫੋਕਸ ਪਤਾ ਕੀ ਹੁੰਦਾ, ਮੈਂ ਇਹ ਕਰਦੀ ਹੁੰਦੀ ਹਾਂ ਵੀ ਅਗਰ ਮੇਰੇ ਦਿਮਾਗ 'ਚ ਹੁੰਦਾ ਵੀ ਆਹ ਕੰਮ ਕਰਾਉਣਾ, ਤਾਂ ਮੈਂ ਉਹਦੀ saving ਅਲੱਗ ਤੋਂ ਕਰੂੰਗੀ, ਉਹਦੇ ਲਈ ਅਲੱਗ ਤੋਂ ਮੰਨ ਲਓ 500 ਕੱਢਤਾ ਹਰ ਮਹੀਨੇ ਵੀ ਮੈਂ ਆਹ ਕੰਮ ਕਰਾਉਣਾ, ਤੇ ਜੇ ਹੋ ਇੱਕ ਕੰਮ ਹੋਰ ਕਰਾਉਣਾ ਤਾਂ ਮੈਂ ਉਹਦੀ saving ਅੱਡ ਕਰ ਦਿੰਦੀ ਹਾਂ ਵੀ ਆਹ ਕੰਮ ਕਰਾਉਣਾ ਤਾਂ ਇਹਦੇ ਲਈ ਵੀ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ। ਤੇ ਫਿਰ ਜਦੋਂ ਪੇਮੈਂਟ ਤਿਆਰ ਹੋ ਜਾਂਦੀ ਹੈ, ਫਿਰ ਉਹਦੇ ਨਾਲ ਆਪਾਂ ਜੋ ਵੀ ਆਪਣਾ ਕੰਮ ਆ ਉਹ ਕਰਨਾ ਕਰ ਸਕਦੇ ਹਾਂ। ਠੀਕ ਹੈ ਜੀ। ਸੋ ਅੱਜ ਦਾ ਸਵਾਲ ਹੈ ਵੀ ਕਿਹੜੇ ਕਿਹੜੇ ਉਹ ਅਕਾਊਂਟ ਨੇ ਜਿਨ੍ਹਾਂ ਦੇ ਵਿੱਚ ਆਪਾਂ ਪੈਸਾ ਸੇਵ ਕਰ ਸਕਦੇ ਹਾਂ। ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਨੇ, ਤੇ ਕਿਹੜਾ ਉਹ ਅਕਾਊਂਟ ਹੈ ਜਿਹਦੇ ਵਿੱਚ ਇੱਕ ਸਾਲ ਸਿਰਫ ਆਪਾਂ ਜਮ੍ਹਾਂ ਕਰ ਸਕਦੇ ਹਾਂ, ਕਢਾ ਨਹੀਂ ਸਕਦੇ। ਠੀਕ ਹੈ ਜੀ। ਸੋ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਭੈਣਾਂ ਵੀ ਪਹਿਲਾਂ ਤਾਂ ਖਰਚਾ ਥੋੜ੍ਹਾ ਜਿਹਾ ਘਟਾ ਲਓ, ਕੰਟਰੋਲ ਕਰ ਲਓ। ਦੂਸਰਾ ਕੋਸ਼ਿਸ਼ ਕਰੋ ਵੀ ਜਿਹੜੇ ਖਰਚੇ ਆਪਾਂ ਬਚਾ ਸਕਦੇ ਹਾਂ, ਜਿਵੇਂ ਕਿ ਰਸੋਈ ਦਾ ਖਰਚਾ, ਅਗਰ ਆਪਣੇ ਕੋਲ ਜਗ੍ਹਾ ਪਈ ਹੈ ਤਾਂ ਆਪਾਂ ਦਾਲ ਸਬਜ਼ੀਆਂ ਉੱਥੇ ਉਗਾ ਲਈਏ ਤਾਂ ਉਹਦੇ ਨਾਲ ਸਾਡੀ ਰਸੋਈ ਦਾ ਖਰਚਾ ਘੱਟ ਜਾਂਦਾ, ਉਹ ਵੀ ਆਪਣੀ saving ਹੋ ਸਕਦੀ ਆ। ਠੀਕ ਹੈ ਜੀ। ਸੋ ਇਹ ਇੱਕ ਨਿੱਕੇ ਨਿੱਕੇ ਛੋਟੇ ਛੋਟੇ ਰਸਤੇ ਹੁੰਦੇ ਆ ਜਿਹਦੇ ਜ਼ਰੀਏ ਆਪਾਂ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵਧੀਆ ਤੇ ਵੱਡੀ ਜਿਹੜੀ ਰਕਮ ਆ ਉਹ ਜਮ੍ਹਾਂ ਕਰ ਸਕਦੇ ਆ। ਤੇ ਉਹਨੂੰ ਨਾ ਜਦੋਂ ਤੁਸੀਂ ਦੂਜੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਕਰਦੇ ਹੋ, ਭੁੱਲ ਜਾਓ ਉਹਨੂੰ, ਕਦੇ ਯਾਦ ਨਾ ਰੱਖੋ ਵੀ ਉੱਥੇ ਪੈਸੇ ਪਏ ਨੇ, ਕਿਉਂਕਿ ਜੇ ਯਾਦ ਰੱਖੋਗੇ, ਦਿਮਾਗ 'ਚ ਰੱਖੋਗੇ, ਜਾਂ ਤੁਸੀਂ ਬਾਰ-ਬਾਰ ਉੱਧਰ ਧਿਆਨ ਰੱਖੋਗੇ ਵੀ ਹਾਂ ਜੋ ਪ੍ਰੋਬਲਮ ਆਈ ਕੋਲ ਕੋਈ ਗੱਲ ਨਹੀਂ ਉਹ 'ਚ ਪਏ ਨੇ, ਜੇ ਆਹ ਖਰਚਾ ਆ ਗਿਆ ਕੋਈ ਗੱਲ ਨਹੀਂ ਉਹ 'ਚ ਪਏ ਨੇ, ਨਹੀਂ, ਫਿਰ ਨਹੀਂ ਉਹ ਜੁੜਨੇ। ਸੋ ਇਸ ਕਰਕੇ ਉਹਨਾਂ ਨੂੰ ਜਮ੍ਹਾਂ ਕਰਕੇ ਭੁੱਲ ਜਾਓ, ਦੇਖੋ ਹੀ ਨਾ ਵੀ ਮੈਂ ਬਸ ਜਿਹੜਾ ਦੂਜੇ ਅਕਾਊਂਟ ਦੇ ਵਿੱਚ ਪੇਮੈਂਟ ਪਈ ਹੈ ਨਾ ਵੀ ਮੈਂ ਇਹਦੇ ਨਾਲ ਹੀ ਖਰਚਾ ਚਲਾਉਣਾ, ਇਹਦੇ ਨਾਲ ਹੀ ਘਰ ਚਲਾਉਣਾ ਪੂਰਾ ਮਹੀਨਾ। ਤੇ ਜੇ ਤੁਹਾਨੂੰ ਲੱਗਦਾ ਵੀ ਕਿ ਕਿਸੇ ਪਾਸੇ ਕੋਈ ਖਰਚਾ ਜ਼ਿਆਦਾ ਹੋ ਗਿਆ ਤਾਂ ਦੂਜੇ ਪਾਸੇ ਥੋੜ੍ਹਾ ਖਰਚਾ ਐਡਜਸਟ ਕਰ ਲਓ, ਕੋਈ ਖਰਚਾ ਘਟਾ ਲਓ ਕੋਈ, ਹੈ ਨਾ। ਇਹ ਹੁੰਦਾ ਨਾ ਆਪਾਂ ਭੈਣਾਂ ਨੂੰ ਆਪਾਂ ਨੂੰ ਬਹੁਤ ਤਰੀਕੇ ਆਉਂਦੇ ਹੁੰਦੇ ਐਡਜਸਟਮੈਂਟ ਕਰਨ ਦੇ। ਸੋ ਇਹਦੇ ਨਾਲ ਜਿਹੜਾ ਸਾਡਾ ਘਰ ਵੀ ਵਧੀਆ ਚੱਲਦਾ ਤੇ ਖਰਚਾ ਵੀ ਕੰਟਰੋਲ ਦੇ ਵਿੱਚ ਰਹਿੰਦਾ, ਚਾਰ ਪੈਸੇ ਵੀ ਜਮ੍ਹਾਂ ਹੋ ਜਾਂਦੇ ਆ, ਬੱਚਿਆਂ ਦੇ ਫਿਊਚਰ ਵਾਸਤੇ ਵੀ ਆਪਾਂ ਕੁਛ ਕਰ ਸਕਦੇ ਹਾਂ, ਸਾਡੇ ਘਰ ਵਾਸਤੇ, ਫੈਮਿਲੀ ਵਾਸਤੇ ਆਪਾਂ ਕੁਛ ਕਰ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।